ਦੋਸਤੋ, ਇਸ ਸਮੇਂ ਡੈਲਸ ਦਾ ਕਬੱਡੀ ਕੱਪ ਚੱਲ ਰਿਹਾ ਤੇ ਅਮਰੀਕਾ ਦੀ ਧਰਤੀ ਤੇ ਪਹਿਲੀ ਵਾਰੀ ਇਹ ਖਿਡਾਰੀ ਨੇ ਟੈਕਸਸ ਸਟੇਟ ਦੇ ਵਿੱਚ ਕਦਮ ਪਾਏ ਆ। ਭੂਰੀ ਛੰਨਾਂ ਵਾਲਾ ਸਾਡੇ ਨਾਲ ਆ। ਭੂਰੀ ਵੀਰ, ਪਹਿਲਾਂ ਤਾਂ ਬਹੁਤ ਮੁਬਾਰਕ ਆ, ਅਮਰੀਕਾ ਦਾ ਵੀਜ਼ਾ ਲੱਗਿਆ, ਭਾਵੇਂ ਕੈਨੇਡਾ ਨਹੀਂ ਪੁੱਜ ਸਕੇ, ਜੱਦੋ ਜਹਿਦ ਬਾਅਦ ਇੱਥੇ ਪੁੱਜ ਗਏ ਆ। ਬਹੁਤ ਮੁਬਾਰਕ ਆ ਤੁਹਾਨੂੰ, ਸਾਰੇ ਪਰਿਵਾਰ ਨੂੰ।
ਹਾਂਜੀ, ਧੰਨਵਾਦ। ਪਹਿਲਾਂ ਤਾਂ Kabaddi live ਦਾ ਸਾਰੀ ਟੀਮ ਦਾ ਬਾਈ, ਜਿੰਨੇ ਵੀ ਦਰਸ਼ਕ ਲਾਈਵ ਤੱਕ ਰਿਹਾ, ਸਾਰਿਆਂ ਦਾ ਧੰਨਵਾਦ।
ਪਹਿਲਾਂ ਤਾਂ ਕਿੰਨਾ ਕੁ ਕੈਨੇਡਾ ਦਾ ਸੀਜ਼ਨ ਮਿਸ ਕਰਿਆ ਭੂਰੀ ਨੇ ਆਪਣੀਆਂ ਟੀਮਾਂ ਨੂੰ, ਚਾਹੇ ਯੂਨਾਈਟਿਡ ਬਰੈਂਪਟਨ, ਚਾਹੇ ਲਾਲੀ ਢੇਸੀ ਫਰੈਂਡਸ ਕਲੱਬ ਕੈਲਗਰੀ ਆ, ਕਿੰਨਾ ਕੁ ਮਿਸ ਕਰਿਆ ਟੀਮਾਂ ਨੂੰ?
ਟੀਮਾਂ ਨੂੰ ਬਾਈ ਬਹੁਤ ਮਿਸ ਕੀਤਾ। ਬਾਕੀ ਆਪਣੇ ਬੰਦੇ ਦੋਨੇ ਕਲੱਬਾਂ ਵਾਲੇ ਵਧੀਆ ਸੀ, ਆਪਾਂ ਨੂੰ ਬਹੁਤ ਮਿਸ ਕੀਤਾ। ਕੋਈ ਗੱਲ ਨਹੀਂ ਬਾਈ, ਨੈਕਸਟ ਈਅਰ ਖੇਡਾਂਗੇ, ਐਤਕੀ ਨਹੀਂ ਗੱਲ ਬਣੀ।
ਜੇ ਕਿਤੇ ਟੀਮ ਮੈਚ ਦੇਖਦੇ ਹੋਣੇ ਆ ਤਾਂ ਲੂਰੀਆਂ ਜੀਆਂ ਉੱਠਦੀਆਂ ਹੋਣੀਆਂ, ਯਾਰ ਇੱਥੇ ਮੈਂ ਹੁੰਦਾ ਤਾਂ ਪਾ ਦੇਣੀਆਂ ਸੀ ਦੋ ਦੋ ਇੱਕ ਇੱਕ ਵੱਧ ਵੱਧ ਕੇ।
ਲੂਰੀਆਂ ਬਾਈ ਬਹੁਤ ਉੱਡਦੀਆਂ, ਜਿੱਦਾਂ ਪਹਿਲਾਂ ਤਾਂ ਕੈਨੇਡਾ ਹੀ ਰਹਿ ਗਿਆ ਸੀ, ਐਤਕੀ ਮਿਹਨਤ ਕੀਤੀ ਸੀ, ਐਤਕੀ ਦਿਲੋਂ ਤਮੰਨਾ ਸੀ ਵੀ ਖੇਡੀਏ ਐਤਕੀ। ਚੱਲ ਦਾਣੇ ਪਾਣੀ ਦੀ ਗੱਲ ਆ, ਨਹੀਂ ਪੁੱਜੇ, ਅਗਲੇ ਸਾਲ ਪੁੱਜਾਂਗੇ ਬਾਈ।
ਬਿਲਕੁਲ, ਬੜਾ ਕਿਉਂਕਿ ਆਪਣੇ ਕੋਲੇ ਸਮਾਂ ਥੋੜਾ ਘੱਟ ਹੁੰਦਾ, ਪਰ ਬਿੱਟੂ ਚੱਕ ਵਾਲੇ ਨਾਲ ਜਿਹੜਾ ਤੁਸੀਂ ਐਨ ਦਿਲ ਦੀਆਂ ਗੱਲਾਂ ਦਰਸ਼ਕਾਂ ਤੱਕ ਪੁੱਜ ਗਈਆਂ, ਕਿਉਂਕਿ ਜਿੱਥੇ ਤੁਸੀਂ ਇਨਸਾਨ ਵਧੀਆ, ਖਿਡਾਰੀ ਤਾਂ ਹੈ ਹੀ, ਤੇ ਉਹ ਵੀ ਬਹੁਤ ਵਧੀਆ ਇੰਟਰਵਿਊ ਬੜੀ ਲਾਈਕ ਕਰੀ ਸਾਰਿਆਂ ਨੇ।
ਹਾਂਜੀ ਬਾਈ, ਜਿੱਦਾਂ ਬਿੱਟੂ ਬਾਈ ਮੈਂ ਦੋ ਹਜ਼ਾਰ ਉੱਨੀ ਦਾ ਕਹੀ ਜਾਂਦਾ ਸੀ ਨਾ ਬਾਈ, ਤੇ ਮੈਂ ਬਿੱਟੂ ਬਾਈ ਨੂੰ ਆਖਿਆ ਜਿੱਦਣ ਵੀ ਥੋੜੇ ਵਧੀਆ ਪਲੇਅਰ ਬਣੇ ਉਦਣ ਇੰਟਰਵਿਊ ਦਵਾਂਗੇ।
ਬਿਲਕੁਲ,
ਤੇ ਹਾਂ, ਉਹ ਬਾਈ ਨੂੰ ਕਿਹਾ ਸੀ ਵੀ ਦੇਣੀ ਵੀ ਤੈਨੂੰ ਇੰਟਰਵਿਊ ਆ ਪਹਿਲਾਂ ਬਾਈ।
ਬਹੁਤ ਵਧੀਆ।
ਹਾਂਜੀ, ਬਾਕੀ ਉਹ ਬਾਈ ਆਪਾਂ ਨੂੰ ਵਧੀਆ ਲੱਗਦਾ ਬਾਈ, ਤੇ ਸਵਾਲ ਵੀ ਵਧੀਆ ਹੁੰਦੀ ਆ ਬਾਈ ਦੇ ਬਾਈ ਤੁਹਾਡੇ ਵਾਂਗੂ।
ਜੈਨੂਅਨ ਤੌਰ ਤੇ ਉਹ ਗੱਲ ਕਰਦਾ ਵੀ ਬੜੀ ਨਿਮਰਤਾ ਨਾਲ ਪਿੰਡ ਦੀ, ਪੰਜਾਬ ਦੀ ਹਨਾ ਗੱਲਾਂ ਕਰਦਾ।
ਹਾਂਜੀ, ਜਿੱਦਾਂ ਸੇਮ ਤੁਸੀਂ ਕਰਦੇ ਉਦਾਂ ਹੀ ਬਾਈ ਕਰਦਾ ਇੰਟਰਵਿਊ ਜਿੱਦਾਂ। ਹਾਂਜੀ ਹਾਂਜੀ।
ਬਿਲਕੁਲ। ਤੇ ਪੂਰੀ ਜਿੱਥੇ ਬੀਸੀ ਦੇ ਸੀਜ਼ਨਾਂ ਦੇ ਬੈਸਟ ਰਹੇ, ਟੋਰਾਂਟੋ ਬੈਸਟ ਰਹੇ, ਬੜਾ ਦਰਸ਼ਕ, ਮੈਂ ਨਾਮ ਨਹੀਂ ਲੈ ਸਕਦਾ, ਕੱਲੇ ਕੱਲੇ ਦਰਸ਼ਕ ਨੇ Calgary, Winnipeg, Edmonton, Toronto, Quebec ਦੇ ਵਿੱਚ, ਵਿੰਡਜ਼ਰ 'ਚ ਬੜਾ ਮਿਸ ਕਰਿਆ। ਪਰ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਵੀ ਅਗਲੇ ਸਾਲ ਹੋਰ ਕਰੜੇ ਹੋ ਕੇ ਆ ਜਾਓ, ਕਿਉਂਕਿ ਇਹ ਤਾਂ ਸਵਾਲ ਹੀ ਨਹੀਂ ਹੋਣਾ ਚਾਹੀਦਾ ਵੀਜੇ ਬੂਜੇ ਵਾਲਾ ਤਾਂ ਹੁਣ ਯਾਰ ਖੁੱਲ ਜਾਣੇ ਚਾਹੀਦੀਆਂ।
ਚਲੋ ਕੋਈ ਗੱਲ ਨਹੀਂ, ਨਹੀਂ ਵੀਜ਼ਾ ਲੱਗਿਆ, ਪਰ ਜਿੰਨੇ ਦਰਸ਼ਕ ਪਿਆਰ ਕਰਦੇ ਆ ਵੀ ਉਹਨਾਂ ਨੇ ਮਹਿਸੂਸ ਨਹੀਂ ਹੋਣ ਦਿੱਤਾ ਵੀ ਵੀਜ਼ਾ ਨਹੀਂ ਲੱਗਿਆ। ਉਹ ਕਹਿੰਦੇ ਕੋਈ ਗੱਲ ਨਹੀਂ, ਇੰਡੀਆ ਖੇਡ ਤਕੜਾ ਹੋ ਗਏ। ਉਹ ਬਾਬਾ ਜੀ ਕਿਰਪਾ ਨਾਲ ਇੱਥੇ ਵੀ ਲਾਉਣਾ ਸੀਜ਼ਨ, ਇੰਡੀਆ ਵੀ ਖੇਡਦੇ ਆ ਤੇ ਕੈਨੇਡਾ ਦੇਖਦੇ ਆ ਅਗਲੇ ਸਾਲ ਫਿਰ।
ਹਾਂ, ਤੇ ਹੁਣ ਜਿਵੇਂ ਇੱਥੇ ਤੋਂ ਬਾਅਦ ਤਿਆਰੀ ਆ, ਫਿਰ ਇੰਡੀਆ ਖੇਡੋਗੇ?
ਹਾਂਜੀ ਹਾਂਜੀ, ਇੱਥੋਂ ਬਾਅਦ ਨਿਊਜ਼ੀਲੈਂਡ ਖੇਡ ਕੇ ਫਿਰ ਇੰਡੀਆ ਖੇਡਾਂਗੇ ਜੀ।
ਵੈਰੀ ਗੁੱਡ, ਬਹੁਤ ਵਧੀਆ, ਗੁੱਡ।